ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇੰਟਰਨੈਸ਼ਨਲ ਪੰਥਕ ਦਲ ਅਹੁਦੇਦਾਰਾਂ ਨੂੰ ਅਤੇ ਸਾਰੇ ਵਰਕਰਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਸੱਤ ਜੁਲਾਈ ਦਿਨ ਐਤਵਾਰ ਆਪਣੇ ਜੋ ਮਹੀਨਾਵਾਰ ਮੀਟਿੰਗ ਹੁੰਦੀ ਹੈ ਇੰਟਰ ਪੰਥਕ ਦਲ ਦੀ, ਉਹ ਭਾਈ ਠੀਕ ਨੌਂ ਵਜੇ ਆਪਾਂ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਣਾ, ਜਿੱਥੇ ਕਿ ਗੁਰੂ ਰਾਮਦਾਸ ਮਹਾਰਾਜ ਦੇ ਲੰਗਰਾਂ 'ਚ ਸੇਵਾ ਕਰਨੀ ਹੈ। ਨਾਲ ਹੀ ਜੋ ਆਪਣੀ ਮਹੀਨਾਵਾਰ ਮੀਟਿੰਗ ਹੁੰਦੀ ਹੈ, ਉਹ ਵੀ ਭਾਈ ਆਪਾਂ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਹੀ ਕਰਨੀ ਹੈ, ਜਿਸ ਦੇ ਵਿੱਚ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਸਾਰੇ ਅਹੁਦੇਦਾਰਾਂ ਨਾਲ ਵਿਚਾਰਾਂ ਸਾਂਝੀਆਂ ਕਰਨਗੇ ਕਿ ਜਿਹੜਾ ਪਿਛਲੇ ਸਮੇਂ ਦੇ ਵਿੱਚ ਜੋ ਕੁਛ ਸਿੱਖ ਕੌਮ ਦੇ ਵਿੱਚ ਪੰਜਾਬ 'ਚ ਹੋਇਆ ਤੇ ਅੱਗੇ ਵਾਸਤੇ ਆਪਾਂ ਇੰਟਰ ਪੰਥਕ ਦਲ ਨੇ ਕੀ ਕਰਨਾ ਹੈ। ਇਹ ਸਾਰੀਆਂ ਵਿਚਾਰਾਂ ਸਾਰੇ ਹੀ ਵਰਕਰਾਂ ਨੇ, ਅਹੁਦੇਦਾਰਾਂ ਨਾਲ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਆਪ ਕਰਨਗੇ। ਇਸ ਕਰਕੇ ਸਾਰੇ ਹੀ ਜਿਸ ਤਰ੍ਹਾਂ ਪ੍ਰਧਾਨ ਸਾਹਿਬ ਜੀ ਰਾਜਨੀਤਿਕ ਵਿੰਗ, ਪ੍ਰਧਾਨ ਸਾਹਿਬ ਧਾਰਮਿਕ ਵਿੰਗ, ਪ੍ਰਧਾਨ ਸਾਹਿਬ ਕਿਸਾਨ ਵਿੰਗ ਤੇ ਨਾਲ ਹੀ ਉਹਨਾਂ ਦੇ ਸਾਰੇ ਜ਼ਿਲ੍ਹੇ ਜਥੇਦਾਰਾਂ ਨੂੰ ਇਹ ਬੇਨਤੀ ਹੈ ਕਿ ਸਮੁੱਚੇ ਆਪਣੇ ਵਰਕਰਾਂ ਨੂੰ, ਜ਼ਿਲ੍ਹੇ ਦਿਆਂ ਨੂੰ ਲੈ ਕੇ ਆਪਾਂ ਨੌਂ ਵਜੇ ਠੀਕ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਣਾ ਹੈ, ਜਿੱਥੇ ਕਿ ਆਪਾਂ ਮੈਂ ਤਾਂ ਪਹਿਲਾਂ ਹੀ ਜਿਵੇਂ ਬੇਨਤੀ ਕੀਤੀ ਹੈ ਕਿ ਲੰਗਰਾਂ ਦੀ ਸੇਵਾ ਤੇ ਨਾਲ ਹੀ ਉੱਥੇ ਆਪਾਂ ਮੀਟਿੰਗ ਕਰਨੀ ਹੈ ਤੇ ਨਾਲ ਉੱਥੇ ਦਰਸ਼ਨ ਵੀ ਕਰਨੇ ਆ ਸਾਰੇ ਅਹੁਦੇਦਾਰਾਂ ਨੇ, ਵਰਕਰਾਂ ਨੇ। ਸਾਰਿਆਂ ਨੂੰ ਫਿਰ ਦੁਬਾਰਾ ਬੇਨਤੀ ਹੈ ਕਿ ਆਪਾਂ ਠੀਕ ਭਾਈ ਨੌਂ ਵਜੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।